ਦਰਸ਼ਕੋ, ਪਿਛਲੇ ਦਿਨੀ ਜੋ ਇੱਕ ਪਿੰਡ ਸਫੀਪੁਰੇ ਦੀ ਵੀਡੀਓ ਵਾਇਰਲ ਹੋ ਰਹੀ ਆ ਤੇ ਇੱਕ ਸਹੁਰਾ ਪਰਿਵਾਰ ਆਪਣੀ ਨੂੰਹ ਦੇ ਖਿਲਾਫ ਜਿਹੜਾ ਸੋਸ਼ਲ ਮੀਡੀਆ ਸਾਹਮਣੇ ਆਇਆ ਤੇ ਉਹਨਾਂ ਨੇ ਕਿਹਾ ਵੀ ਜਿਹੜੀ ਸਾਡੀ ਨੂੰਹ ਆ, ਆਪਣੇ ਦੋ ਮਾਸੂਮ ਬੱਚਿਆਂ ਨੂੰ ਛੱਡ ਕੇ ਚਲੀ ਗਈ ਆ ਤੇ ਉਹਨਾਂ ਨੇ ਆਪਣੀ ਨੂੰਹ ਤੇ ਕਈ ਤਰ੍ਹਾਂ ਦੇ ਜਿਹੜੇ ਦੋਸ਼ ਲਾਏ ਸੀ। ਤੇ ਅਸੀਂ ਵੀ ਆਪਣੇ ਚੈਨਲ ਵੱਲੋਂ ਇਸ ਭੈਣ ਦੀ ਘੋਰ ਨਿੰਦਿਆ ਕਰਦੇ ਹਾਂ, ਕਿਉਂਕਿ ਸਮਾਜ ਇਹਨਾਂ ਨੂੰ ਇਜਾਜ਼ਤ ਨਹੀਂ ਦਿੰਦਾ, ਕਿਉਂਕਿ ਜੇ ਕਿਸੇ ਗੁਆਂਢੀਆਂ ਦੇ ਮੁੰਡੇ ਨਾਲ ਜਾਣਾ, ਜਿਵੇਂ ਉਹਨਾਂ ਨੇ ਸੋਸ਼ਲ ਮੀਡੀਆ ਤੇ ਦੋਸ਼ ਲਾਏ ਸੀ, ਇਹ ਵਧੀਆ ਗੱਲ ਨਹੀਂ। ਅਸੀਂ ਆਪਣੇ ਚੈਨਲ ਵੱਲੋਂ ਇਹਦੀ ਨਿੰਦਿਆ ਬਣਾ ਜ਼ਰੂਰ ਕਰਦੇ ਹਾਂ, ਪਰ ਅੱਜ ਜਿਹੜੀ ਉਹਨਾਂ ਦੀ ਨੂੰਹ ਆ, ਉਹ ਅੱਜ ਸਾਡੇ ਕੈਮਰੇ ਸਾਹਮਣੇ ਆਪਣਾ ਪੱਖ ਰੱਖਣ ਵਾਸਤੇ ਸਾਡੇ ਕੋਲ ਪਹੁੰਚ ਕੀਤੀ ਆ ਵੀ ਜੋ ਮੇਰੇ ਸਹੁਰੇ ਪਰਿਵਾਰ ਨੇ ਮੇਰੇ ਤੇ ਕਈ ਤਰ੍ਹਾਂ ਦੇ ਦੋਸ਼ ਲਾਤੇ, ਮੈਂ ਵੀ ਆਪਣੀ ਜਿਹੜੀ ਗੱਲਬਾਤ ਜ਼ਰੂਰ ਸਾਹਮਣੇ ਰੱਖਣੀ ਆ, ਕਿਉਂਕਿ ਆਜ਼ਾਦ ਭਾਰਤ ਦੇ ਵਿੱਚ ਹਰੇਕ ਨੂੰ ਗੱਲਬਾਤ ਕਰਨ ਦਾ ਹੱਕ ਆ। ਇਹ ਜਿਹੜੀ ਸਫੀਪੁਰੇ ਨੂੰਹ ਆ, ਇਹ ਸਾਡੇ ਕੈਮਰੇ ਸਾਹਮਣੇ ਅੱਜ ਆਪਣਾ ਪੱਖ ਰੱਖਣ ਵਾਸਤੇ ਪਹੁੰਚੀ ਹੋਈ ਆ। ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਤੁਹਾਡਾ?
ਸੀਮਾ ਕੌਰ ਜੀ।
ਤੁਹਾਡਾ ਪੇਕਾ ਪਿੰਡ ਕਿਹੜਾ ਜੀ?
ਪੈਣੀ ਗੁਜਰਾਂ।
ਭੈਣੀ ਗੁਜਰਾਂ। ਕਿੱਥੇ ਵਿਆਹੇ ਹੋਏ ਹੋ?
ਹਾਂਜੀ, ਸਫੀਪੁਰ ਜੀ।
ਸਫੀਪੁਰੇ।
ਹਾਂਜੀ।
ਤੇ ਤੁਹਾਡੇ ਸਹੁਰੇ ਪਰਿਵਾਰ ਜਿਹੜੇ ਸੋਸ਼ਲ ਮੀਡੀਆ ਤੇ ਵੀਡੀਓ ਚੱਲ ਰਹੀ ਹੈ ਵੀ ਤੁਸੀਂ ਆਪਣੇ ਦੋ ਬੱਚਿਆਂ ਨੂੰ ਛੱਡ ਕੇ ਕਿਸੇ ਆਸ਼ਕ ਦੇ ਨਾਲ ਚਲੇ ਗਏ ਆ, ਕੀ ਇਹ ਵਧੀਆ ਗੱਲ ਆ?
ਨਹੀਂ ਜੀ, ਮੈਂ ਕਿਸੇ ਆਸ਼ਕ ਨਾਲ ਨਹੀਂ ਜੀ ਗਈ ਸੀ।
ਹੂੰ
ਇਹਨਾਂ ਨੇ ਖੁਦ ਜਾਣ ਕੇ ਨਜਾਇਜ਼ ਬਦਨਾਮ ਕੀਤਾ ਗਿਆ ਵਾ।
ਹੂੰ
ਜੀ ਮੈਂ ਘਰ ਸੌਖਾ ਨਹੀਂ ਛੱਡਣਾ, ਮੈਂ ਘਰ ਐਵੇਂ ਨਹੀਂ ਛੱਡ ਕੇ ਗਈ, ਬੱਚੇ ਛੱਡਣੇ ਸੌਖੇ ਨਹੀਂ ਜੀ।
ਹੂੰ
ਤੇ ਇਹਨਾਂ ਨੇ ਨਜਾਇਜ਼ ਬਹੁਤ ਜਲੀਲ ਕੀਤਾ ਵਾ ਘਰ ਵਿੱਚ, ਤੰਗ ਪਰੇਸ਼ਾਨ ਕਰਦੇ ਸੀਗੇ ਸਾਰੇ ਸਹੁਰਾ ਪਰਿਵਾਰ ਵੀ ਤੂੰ ਮਾੜੀ ਆ।
ਹੂੰ
ਜੇ ਕੋਈ ਰਿਸ਼ਤੇਦਾਰ ਆਉਂਦਾ ਸੀਗਾ ਤੇ ਉਹਦੇ ਨਾਲ ਮਾੜੀ ਬਣਾ ਦਿੰਦੇ ਸੀ।
ਹੂੰ
ਜੇ ਕੋਈ ਵੀ ਰਾਹ ਗਲੀ 'ਚ ਬੁਲਾ ਲੈਣਾ, ਤੂੰ ਉਹਦੇ ਨਾਲ ਮਾੜੀ ਆ, ਤੂੰ ਘਰੋਂ ਨਿਕਲ ਜਾ। ਬਹੁਤ ਨਜਾਇਜ਼ ਮੇਰੇ 'ਤੇ ਇਲਜ਼ਾਮ ਲਾਉਂਦੇ ਸੀਗੇ। ਫਿਰ ਮੈਂ ਕਿਹਾ ਮੈਂ ਖੁਦ ਜੇ ਗਲਤ ਹਾਂ ਤੇ ਮੈਂ ਘਰੋਂ ਚਲੀ ਜਾਊਂਗੀ। ਫਿਰ ਵੀ ਮੈਂ ਕਿੰਨਾ ਟਾਈਮ ਉੱਥੇ ਜੇਰਾ ਕਰਦੀ ਰਹੀ, ਬਹੁਤ ਬਕਵਾਸ ਕਰਦੇ, ਪਰਿਵਾਰ ਸਾਰਾ ਹੀ ਕਰਦੇ ਸੀਗੇ ਮੈਨੂੰ। ਮੈਂ ਇਕੱਲੀ ਜਣੀ ਸੀਗੀ, ਮੇਰੇ ਮਾਂ ਪਿਓ ਨੂੰ ਵੀ ਪਤਾ ਵਾ ਵੀ ਕਿੱਦਾਂ ਦਾ ਪਰਿਵਾਰ ਵਾ। ਤੇ ਮੈਨੂੰ ਕਹਿੰਦਾ ਸੀਗਾ ਮੇਰੇ ਘਰ ਵਾਲਾ ਵੀ ਤੂੰ ਬੱਚੇ ਲੈ ਕੇ ਨਿਕਲ ਜਾ। ਮੈਂ ਕਿਹਾ ਮੇਰਾ ਕਸੂਰ ਦੱਸੋ ਵੀ ਕੀ ਆ, ਵੀ ਬੱਚੇ ਲੈ ਕੇ ਮੈਂ ਕਿਉਂ ਜਾਵਾਂ। ਇਹਨਾਂ ਨੇ ਅੱਗੇ ਵੀ ਮੇਰੇ ਨਾਲ ਧੋਖੇਬਾਜ਼ੀ ਨਾਲ ਵਿਆਹ ਕੀਤਾ ਹੋਇਆ ਵਾ, ਚੋਰੀ ਮੇਰਾ ਵਿਆਹ ਕੀਤਾ। ਜਿਹੜਾ ਛੋਟਾ ਦਿਓਰ ਆ ਮੇਰਾ, ਉਹਦੇ ਘਰ ਵਾਲੀ ਬਣਾ ਕੇ ਰੱਖਿਆ ਹੋਇਆ ਘਰੇ ਮੈਨੂੰ ਵੀ ਉਹਦੇ ਘਰ ਵਾਲੀ ਆ। ਇਹਨਾਂ ਦੇ ਕੋਰਟ ਕਚਹਿਰੀਆਂ 'ਚ ਕੇਸ ਅੱਗੇ ਵੀ ਚੱਲਦੇ ਆ। ਜਦੋਂ ਪੁਲਿਸ ਕੋਈ ਵੀ ਇਹਨਾਂ ਦੇ ਆਉਂਦੀ ਆ ਤੇ ਇਹ ਪੁੱਛਦੇ ਆ ਵੀ ਕਿਹਦੇ ਘਰ ਵਾਲੀ ਆ, ਤੇ ਮੈਨੂੰ ਛੋਟੇ ਦੇ ਘਰ ਵਾਲੀ ਬਣਾ ਦਿੰਦੇ ਆ ਵੀ ਉਹਦੇ ਘਰ ਵਾਲੀ ਆ। ਮੇਰੇ ਕੋਲ ਫੋਟੋਆਂ ਵੀ ਆ, ਪ੍ਰੂਫ ਵੀ ਆ ਵੀ ਛੋਟੇ ਦੇ ਘਰ ਵਾਲੀ ਬਣਾ ਕੇ ਮੈਨੂੰ ਘਰੇ ਰੱਖਿਆ ਹੋਇਆ। ਤੇ ਫਿਰ ਮੈਨੂੰ ਕਹਿੰਦੇ ਸੀਗੇ ਵੀ ਬੱਚੇ ਲੈ ਕੇ ਘਰੋਂ ਨਿਕਲ ਜਾ। ਮੈਂ ਕਿਹਾ ਮੈਂ ਬੱਚੇ ਨਹੀਂ ਲੈ ਕੇ ਜਾਣੇ, ਬੱਚੇ ਘਰ ਬਾਰ ਸਾਂਭਣਗੇ, ਮੈਂ ਘਰ ਬਣਾਇਆ ਬੜਾ।
ਨਹੀਂ, ਛੋਟੇ ਦੇ ਘਰੇ ਬਣਾ ਕੇ ਕਿਉਂ ਪੇਸ਼ ਕਰਦੇ ਸੀ ਤੁਹਾਨੂੰ?
ਉਹ ਕੋਰਟ 'ਚ ਇਹਨਾਂ ਦਾ ਰੌਲਾ ਸੀਗਾ ਸਰ, ਪਹਿਲਾਂ ਦਾ ਪਹਿਲਾਂ ਵਿਆਹ ਹੋਇਆ ਸੀਗਾ, ਚੋਰੀ ਮੇਰੇ ਨਾਲ ਵਿਆਹ ਕਰਵਾਇਆ ਵਾ ਇਹਨਾਂ ਨੇ।
ਤੇ ਤਾਂ ਕਰਕੇ ਉਹਦੇ ਮੇਰੇ ਕੋਲ ਫੋਟੋ ਵੀ ਆ ਸਰ ਇਹਨਾਂ ਦੇ। ਜੋ ਨਹੀਂ ਜੀ, ਸਾਨੂੰ ਪਤਾ ਇਸ ਗੱਲ ਦਾ ਨਹੀਂ ਪਤਾ ਲੱਗਿਆ, ਬਹੁਤ ਬਾਅਦ ਚ ਪਤਾ ਲੱਗਿਆ ਜੀ ਸਾਨੂੰ ਇਹ।
ਨਹੀਂ, ਤੁਹਾਡੇ ਨਾਲ ਚੋਰੀ ਕਿਉਂ ਵਿਆਹ ਕਰਾਇਆ, ਤੁਹਾਨੂੰ ਪਤਾ ਨਹੀਂ ਲੱਗਿਆ ਗਾ? ਹੂੰ ਹੂੰ
ਤੇ ਦੋ ਘਰ ਵਾਲੀਆਂ ਅੱਗੇ ਕੱਢੀਆਂ, ਤਿੰਨ ਬੱਚੇ ਇਹਨਾਂ ਨੇ ਕੱਢੇ ਹੋਏ ਆ। ਤੇ ਮੈਨੂੰ ਇਸ ਗੱਲ ਨੂੰ ਵਾਰ-ਵਾਰ ਕਹਿੰਦਾ ਸੀਗਾ ਮੇਰੇ ਘਰ ਵਾਲਾ ਮੰਗਲ ਸਿੰਘ, ਕਹਿੰਦਾ ਬੱਚੇ ਲੈ ਕੇ ਚਲੀ ਜਾ ਘਰੋਂ। ਮੈਂ ਕਿਹਾ ਮੈਂ ਬੱਚੇ ਨਹੀਂ ਲੈ ਕੇ ਜਾਣੇ, ਮੈਂ ਜਿੱਥੇ ਮਰਜ਼ੀ ਜਾਵਾਂ ਆਪਦਾ ਕਰਕੇ ਖਾ ਲੂੰਗੀ, ਮੈਂ ਬੱਚੇ ਨਹੀਂ ਘਰੋਂ ਲੈ ਕੇ ਜਾਣੇ। ਅੱਗੇ ਵੀ ਜਿਹੜੇ ਕੱਢੇ ਆ ਉਹ ਵੀ ਥਾਂ ਥਾਂ 'ਤੇ ਰੁਲਦੇ ਫਿਰਦੇ ਆ, ਇਸ ਕਰਕੇ ਮੈਂ ਬੱਚੇ ਨਹੀਂ ਲੈ ਕੇ ਆਈ, ਨਹੀਂ ਤਾਂ ਬੱਚੇ ਛੱਡਣੇ ਸੌਖੇ ਨਹੀਂ ਹੈਗੇ। ਮੇਰਾ ਵੀ ਦਿਲ ਤਰਸਦਾ ਬੱਚਿਆਂ ਕਰਕੇ, ਮੈਂ ਵੀ ਜਨਮ ਦਿੱਤਾ ਵਾ, ਪਰ ਇਹਨਾਂ ਨੇ ਜਲੀਲ ਮੈਨੂੰ ਬਹੁਤ ਕਰਤਾ ਵੀ ਘਰ 'ਚੋਂ ਫੋਨ ਫੜੀਚਿਆ, ਕਿਸੇ ਬੰਦੇ ਨਾਲ ਫੜੀਚੀ ਆ, ਇਹ ਸਾਰਾ ਬਕਵਾਸ ਬਹੁਤ ਇਹਨਾਂ ਨੇ ਕਰਤਾ। ਤੇ ਮੈਂ ਹੁਣ ਇਸ ਘਰ 'ਚ ਨਹੀਂ ਜਾਣਾ ਚਾਹੁੰਦੀ, ਬਹੁਤ ਇਹਨਾਂ ਨੇ ਮੈਨੂੰ ਜਲੀਲ ਕੀਤਾ ਵਾ।
ਉਹਨਾਂ ਨੇ ਤਾਂ ਦੂਸਰਾ ਸੀ, ਤੁਸੀਂ ਗੁਆਂਢੀਆਂ ਦੇ ਮੁੰਡੇ ਨਾਲ ਚਲੇ ਗਏ।
ਨਹੀਂ ਜੀ, ਮੈਨੂੰ ਮੁੰਡਾ ਨਹੀਂ ਲੈ ਕੇ ਗਿਆ, ਮੈਂ ਖੁਦ ਘਰੋਂ ਦੁਖੀ ਹੋ ਕੇ ਨਿਕਲੀ ਹਾਂ। ਬਹੁਤ ਕੁਛ ਕੁੱਟਮਾਰ ਕਰਦੇ ਸੀਗੇ, ਕਦੀ ਕਿਹਦਾ ਨਾਂ ਲੈਂਦੇ ਸੀ, ਤੂੰ ਉਹਦੇ ਨਾਲ ਆ, ਕਦੀ ਉਹਦੇ ਨਾਲ, ਬਹੁਤ ਨਜਾਇਜ਼, ਕਦੀ ਕਿਹਦਾ ਨਾਂ ਬਹੁਤ ਪਾਉਂਦੇ ਸੀਗੇ। ਮੈਂ ਕਿਹਾ ਮੈਨੂੰ ਸਬੂਤ ਦਿਓ ਮੈਂ ਕਿੱਥੇ ਗਲਤ ਆ, ਵੀ ਕੋਈ ਇਹੋ ਜਿਹੀ ਗੱਲ ਨਹੀਂ ਸਰ।
ਹੂੰ।
ਇਹਨਾਂ ਨੇ ਬਹੁਤ ਨਜਾਇਜ਼ ਹੀ ਬਸ ਉਹਦੇ ਮੁੰਡੇ ਦਾ ਤਾਂ ਨਜਾਇਜ਼ ਹੀ ਲਾ ਤੇ, ਉਹਦੇ ਨਾਲ ਮੇਰਾ ਕੋਈ ਹੈ ਨਹੀਂ ਸੀਗਾ, ਨਾ ਉਹਨਾਂ ਦੇ ਘਰ ਦੇ ਪਰਿਵਾਰ ਨੂੰ ਕੁਛ ਇੱਦਾਂ ਦਾ ਪਤਾ ਸੀਗਾ, ਤੇ ਕੋਈ ਇਹੋ ਜਿਹੀ ਗੱਲਬਾਤ ਹੈ ਨਹੀਂ ਸੀਗੀ। ਨਜਾਇਜ਼ ਇਹਨਾਂ ਦਰਖਾਸਤਾਂ ਉਹਦੇ 'ਤੇ ਲਾਈਆਂ ਵਾ, ਕੁਛ ਵੀ ਇੱਦਾਂ ਦਾ ਗਲਤ ਨਹੀਂ ਸੀਗਾ। ਉਸ ਮੁੰਡੇ ਨੇ ਤਾਂ ਨਜਾਇਜ਼ ਇਹਨਾਂ ਨੇ ਵਿੱਚ ਫਸਾਉਣ ਦੀ ਕੋਸ਼ਿਸ਼ ਕੀਤੀ ਆ, ਪਰ ਹੁਣ ਮੈਂ ਖੁਦ ਡਿਸੀਜਨ ਲਿਆ ਵਾ, ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲਈ ਆ ਕਿ ਮੈਂ ਮੁੰਡੇ ਨਾਲ ਰਹਿਣਾ ਚਾਹੁੰਦੀ ਹਾਂ ਹੁਣ।
ਨਹੀਂ, ਜਦੋਂ ਘਰੇ ਗਏ ਵੀ ਕਿੱਥੇ ਰਹੇ, ਕਿੰਨਾ ਟਾਈਮ ਉਹ ਮੁੰਡੇ ਕੋਲੇ ਰਹੇ, ਫਿਰ ਕਿੱਥੇ ਰਹੇ ਸੀ?
ਨਹੀਂ, ਮੁੰਡੇ ਕੋਲ ਨਹੀਂ ਰਹੀ ਮੈਂ, 2.5-3 ਮਹੀਨੇ ਸਰ ਸ਼ਹੀਦਾਂ ਸਾਹਿਬ ਗੁਰਦੁਆਰੇ ਰਹੀ ਅੰਮ੍ਰਿਤਸਰ ਕੋਲ।
ਹੂੰ।
ਹਾਂਜੀ, ਬਾਅਦ 'ਚ ਜਦੋਂ ਮੈਨੂੰ ਪਤਾ ਲੱਗਿਆ ਵੀ ਮੁੰਡੇ ਦਾ ਨਾਂ ਪੈ ਰਿਹਾ, ਨਜਾਇਜ਼ ਦਾ ਫਸਾਇਆ ਜਾ ਰਿਹਾ ਲੋਕਾਂ ਦੇ ਪਿੱਛੇ ਲੱਗ ਕੇ, ਪਰ ਮੈਂ ਫਿਰ ਮੁੰਡੇ ਵਾਲੇ ਪਾਸੇ ਫਿਰ ਡਿਸੀਜਨ ਲਿਆ ਕਿ ਮੈਂ ਮੁੰਡੇ ਦੇ ਨਾਲ ਖੜ੍ਹੀ ਹਾਂ। ਹਾਂਜੀ।
ਨਹੀਂ, ਮੁੰਡੇ ਕੋਲ ਖੁਦ ਪਹੁੰਚ ਕੀਤੀ?
ਨਹੀਂ, ਮੈਂ ਫੋਨ ਕਰਕੇ ਪੁੱਛਿਆ ਸੀਗਾ ਜੀ।
ਹਾਂ।
ਹਾਂਜੀ, ਵੀ ਨਜਾਇਜ਼ ਬਹੁਤ ਇਹਨਾਂ ਨੇ ਨਾਂ ਪਾ ਦਿੱਤਾ ਸੀਗਾ ਜੀ, ਇਸ ਕਰਕੇ।
ਹੂੰ। ਵੀ ਤੁਸੀਂ ਕਿਹਾ ਵੀ ਮੈਨੂੰ ਬਦਨਾਮ ਕੀਤਾ, ਮੈਂ ਫਿਰ ਵਿਆਹ ਹੀ ਇਹਦੇ ਨਾਲ ਕਰਵਾ ਲੈਣਾ।
ਨਹੀਂ ਸਰ, ਵਿਆਹ ਨਹੀਂ ਜੀ ਮੈਂ ਕਰਾਉਣ ਦਾ ਕੋਈ ਲਿਆ ਸੀ ਡਿਸੀਜਨ, ਵੈਸੇ ਰਹਿਣ ਵਾਸਤੇ, ਸੁਰੱਖਿਆ ਵਾਸਤੇ ਮੈਂ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲਈ ਸੀਗੀ।
ਹੂੰ ਹੂੰ
ਕੋਈ ਵਿਆਹ ਦਾ ਵੀ ਨਜਾਇਜ਼ ਇਹਨਾਂ ਨੇ ਮੇਰੇ 'ਤੇ ਝੂਠਾ ਇਲਜ਼ਾਮ ਲਾ ਤਾ ਵੀ ਇਹਨੇ ਵਿਆਹ ਕਰਵਾ ਲਿਆ ਵਾ, ਕੋਈ ਵਿਆਹ ਨਹੀਂ ਮੈਂ ਕਰਵਾਇਆ।
ਹੂੰ ਹੂੰ
ਤੇ ਉਹਨਾਂ ਦੇ ਘਰ ਦੇ ਪਰਿਵਾਰ ਨੂੰ ਕਿਸੇ ਨੂੰ ਇੱਦਾਂ ਦਾ ਕੁਛ ਪਤਾ ਨਹੀਂ ਸੀਗਾ ਵੀ ਉਹਨਾਂ 'ਤੇ ਇਲਜ਼ਾਮ ਬਹੁਤ ਗਲਤ ਲਾਏ ਗਏ ਆ ਕਿ ਉਹਦੇ ਮਾਂ ਪਿਓ ਨੂੰ ਪਤਾ ਸੀ, ਉਹਦੇ ਸਿਸਟਰ ਨੂੰ ਪਤਾ ਸੀ, ਕਿਸੇ ਨੂੰ ਨਹੀਂ ਪਤਾ ਸੀਗਾ ਇਸ ਗੱਲ ਦਾ।
ਹੂੰ
ਮੁੰਡਾ ਵੀ ਬੇਕਸੂਰ ਸੀ, ਮੁੰਡਾ ਮੈਨੂੰ ਲੈ ਕੇ ਨਹੀਂ ਗਿਆ ਸੀਗਾ ਜੀ, ਤੇ ਇਹਨਾਂ ਨੇ ਨਜਾਇਜ਼ ਹੀ ਉਹਦਾ ਨਾਂ ਵੀ ਪਾ ਤਾ।
ਹੂੰ।
ਪਰ ਹੁਣ ਮੈਂ ਇਸ ਟਾਈਮ ਮੁੰਡੇ ਦੇ ਪੱਖ 'ਚ ਹਾਂ, ਕਿਉਂਕਿ ਇੰਨਾ ਸਾਨੂੰ ਜਲੀਲ ਕਰਤਾ, ਬਦਨਾਮ ਹੀ ਜਦੋਂ ਕਰਤਾ, ਮੈਂ ਇਸ ਕਰਕੇ ਹੁਣ ਮੁੰਡੇ ਦੇ ਨਾਲ ਹੀ, ਉਹਦੇ ਨਾਲ ਹੀ ਰਹਿਣਾ ਚਾਹੁੰਦੀ ਹਾਂ।
ਠੀਕ ਆ।
ਹਾਂਜੀ।
ਤੇ ਜੇ ਕੱਲ ਨੂੰ ਤੁਸੀਂ ਜਿਹੜੀ ਆਪਦੀ ਸੁਰੱਖਿਆ ਵਾਸਤੇ ਜੇ ਉਹਨਾਂ ਨੇ ਇਹ ਵੀ ਤੁਹਾਡੇ ਦੋਸ਼ ਲਾਇਆ ਵੀ ਆਪਣੇ ਸਾਡੇ ਬੱਚਿਆਂ ਨੂੰ ਜ਼ਹਿਰ ਵੀ ਇਹ ਪਾ ਸਕਦੀ ਆ।
ਹਾਂਜੀ, ਇਹ ਵੀ ਇਹਨਾਂ ਨੇ ਕਿਹਾ ਵਾ ਜੀ। ਮੈਂ ਕੌਣ ਹੁੰਦੀ ਜ਼ਹਿਰ ਪਾਉਣ? ਬੱਚੇ ਖੁਦ ਜਨਮ ਦਿੱਤਾ, ਮਾਂ ਦੱਸ ਕੋਈ ਬੱਚਿਆਂ ਨੂੰ ਜ਼ਹਿਰ ਪਾ ਦੂਗੀ?
ਹੂੰ।
ਇੰਨਾ ਟਾਈਮ ਹੋ ਗਿਆ ਮੈਂ ਪੜ੍ਹਾਉਂਦੀ ਵੀ ਸੀਗੀ ਕਿ ਪੜ੍ਹਾਉਂਦੀ ਲਿਖਾਇਆ, ਇੰਨਾ ਘਰ ਬਣਾਇਆ ਵਾ, ਵਧੀਆ ਰਹਿੰਦੇ ਸੀਗੇ ਮੇਰੇ ਨਾਲ। ਜਦੋਂ ਘਰ 'ਚ ਕਲੇਸ਼ ਇੰਨਾ, ਫਿਰ ਬੱਚੇ ਵੀ ਕਹਿੰਦੇ ਸੀਗੇ ਵੀ ਮੰਮੀ ਤੂੰ ਚਲੀ ਜਾ, ਕਹਿੰਦੇ ਡੈਡੀ ਰੋਜ਼ ਲੜਦਾ ਵਾ। ਜਦੋਂ ਮੈਂ ਆਪਦੇ ਸਹੁਰੇ ਪਰਿਵਾਰ ਨੂੰ ਕਹਿਣਾ ਕਰਨਾ ਤੇ ਉਹਨਾਂ ਮੈਨੂੰ ਕਹਿਣਾ ਕਰਨਾ ਤੂੰ ਚੁੱਪ ਕਰ ਜਾ, ਕੋਈ ਨਾ ਸੁਧਰ ਜਾਊਗਾ। ਮੈਂ ਫਿਰ ਵੀ ਜੇਰਾ ਕਰਦੀ ਰਹੀ ਇੰਨਾ ਟਾਈਮ। ਸਾਰਾ ਪਰਿਵਾਰ ਇਹਨਾਂ ਨੇ ਬਹੁਤ ਕੁਛ ਮੇਰੇ ਨਾਲ ਕੀਤਾ ਵਾ।
ਨਹੀਂ, ਤੁਸੀਂ ਇੱਕ ਗੱਲ ਦਾ ਜਵਾਬ ਦਿਓ, ਜਿਹੜੇ ਹੁਣ ਬੱਚੇ ਛੱਡ ਕੇ ਕਿਸੇ ਗੁਆਂਢੀਆਂ ਦੇ ਮੁੰਡੇ ਨਾਲ ਤੁਸੀਂ ਕਹਿਣਾ ਮੈਂ ਆਪਣੇ ਖੁਦ ਰਹੀ ਹਾਂ ਜਾਂ ਮੈਂ ਮੁੰਡੇ ਨਾਲ ਕੋਲ ਪਹੁੰਚ ਕੀਤੀ ਆ, ਇਹ ਗੁਆਂਢੀ ਦੀ ਹੁਣ ਰਹਿਣਾ ਆਪਣੇ ਪਰਿਵਾਰ ਨੂੰ ਛੱਡ ਕੇ ਕੀ ਵਧੀਆ ਗੱਲ ਆ ਇਹ?
ਨਹੀਂ, ਵਧੀਆ ਗੱਲ ਤਾਂ ਨਹੀਂ ਹੈਗੀ ਜੀ, ਗੁਆਂਢ ਨਾਲ ਕਿਹਨੂੰ ਚੰਗਾ ਲੱਗਦਾ ਵਾ। ਮੈਂ ਤਾਂ ਸੋਚਿਆ ਹੀ ਨਹੀਂ ਸੀ ਇਦਾਂ ਦਾ ਵੀ ਗਲਤ। ਮੈਂ ਵੀ ਫਿਰ ਜੇ ਉਹਦੇ ਨਾਲ ਜਾਣਾ ਹੁੰਦਾ ਤਾਂ ਮੈਂ ਵੀ ਸੋਚਦੀ ਕੁਛ ਵੀ ਗੁਆਂਢ ਮੱਥਾ ਵਾ, ਮੈਨੂੰ ਨਾ ਸ਼ਰਮ ਆਉਂਦੀ। ਜਦੋਂ ਮੈਂ ਤਾਂ ਘਰੋਂ ਦੁਖੀ ਹੋ ਕੇ ਨਿਕਲੀ ਆ ਤੇ ਇਹਨਾਂ ਨੇ ਉਹਦੇ ਤੇ ਇਲਜ਼ਾਮ ਲਾਤਾ ਮੁੰਡੇ ਤੇ, ਕਹਿੰਦੇ ਮੁੰਡਾ ਲੈ ਕੇ ਗਿਆ। ਮੁੰਡਾ ਤਾਂ ਲੈ ਕੇ ਨਹੀਂ ਗਿਆ, ਮੁੰਡੇ ਨੂੰ ਤਾਂ ਪਤਾ ਹੀ ਨਹੀਂ ਸੀਗਾ। ਕਿੰਨਾ ਟਾਈਮ ਬਾਅਦ ਇਹਨਾਂ ਨੇ ਬਹੁਤ ਕੁਛ
ਤੇ ਪਤਾ ਲੱਗਾ ਉਸ ਪਰਿਵਾਰ ਨੇ ਜਿਹੜੇ ਮੁੰਡੇ ਦੇ ਪਰਿਵਾਰ ਦੇ ਖਿਲਾਫ ਕੁਝ ਦਰਖਾਸਤਾਂ ਵੀ ਦਿੱਤੀਆਂ ਹੋਈਆਂ।
ਉਹ ਨਜਾਇਜ਼ ਦਿੱਤੀਆਂ ਗਈਆਂ ਜੀ, ਸਾਰੀਆਂ ਨਜਾਇਜ਼ ਦਿੱਤੀਆਂ ਵਾ। ਫਸਾਉਣ ਦੀ ਕੋਸ਼ਿਸ਼ ਕੀਤੀ ਗਈ, ਕੁਛ ਪਿੰਡ ਵਾਲਿਆਂ ਨੇ ਮਗਰ ਸਪੋਰਟ ਕੀਤੀ ਆ ਜਾਣ ਕੇ, ਜਿਹੜਾ ਘਰ ਲੱਗਦੇ ਸੀਗੇ ਉਹਨਾਂ ਨੇ ਸਪੋਰਟ ਕੀਤੀ ਆ।
ਕੀ ਸਾਨੂੰ ਉਸ ਮੁੰਡੇ ਨੇ ਕੁਝ ਮਜਬੂਰ ਤਾਂ ਨਹੀਂ ਕੀਤਾ ਜਾਂ ਮੁੰਡੇ ਦੇ ਪਰਿਵਾਰ ਨੇ ਮਜਬੂਰ ਤਾਂ ਨਹੀਂ ਕੀਤਾ ਵੀ ਤੂੰ ਮੇਰੇ ਨਾਲ ਰਹਿ, ਵੀ ਆਪਦੇ ਬੱਚੇ ਛੱਡ ਦੇ ਤੇ ਆਪਦੇ ਘਰ ਵਾਲਾ ਛੱਡ ਦੇ?
ਨਹੀਂ, ਨਹੀਂ, ਨਹੀਂ ਜੀ, ਨਾ, ਨਹੀਂ ਜੀ, ਨਹੀਂ, ਨਹੀਂ, ਨਹੀਂ ਜੀ, ਉਹਨਾਂ ਨੇ ਕੋਈ ਮਜਬੂਰ ਨਹੀਂ ਕੀਤਾ। ਖੁਦ ਮੈਂ ਆਪਦੀ ਮਰਜ਼ੀ ਨਾਲ ਉਹਦੇ ਨਾਲ ਪ੍ਰੋਟੈਕਸ਼ਨ ਲਈ ਆ ਕਿ ਮੈਂ ਖੁਦ ਉਹਦੇ ਨਾਲ ਰਹੂੰਗੀ। ਜਦੋਂ ਬਦਨਾਮ ਹੀ ਮੁੰਡੇ ਨੂੰ ਇੰਨਾ ਕਰਤਾ, ਮੁੰਡਾ ਮੈਨੂੰ ਲੈ ਕੇ ਨਹੀਂ ਗਿਆ ਸੀਗਾ ਜੀ।
ਤੁਸੀਂ ਸੁਰੱਖਿਆ ਵਾਸਤੇ ਕਿਸੇ ਕੋਰਟ 'ਚ ਵੀ ਗਏ ਹੋ?
ਹਾਂਜੀ, ਹਾਈ ਕੋਰਟ 'ਚ ਗਏ, ਪ੍ਰੋਟੈਕਸ਼ਨ ਉੱਥੋਂ ਹੀ ਲਈ ਆ ਜੀ।
ਠੀਕ ਆ।
ਹਾਂਜੀ।
ਤੇ ਹੁਣ ਜੇ ਮੰਨ ਲਓ ਕੋਈ ਦੋਨੇ ਧਿਰਾਂ ਨੂੰ ਬੁਲਾਇਆ ਜਾਂਦਾ, ਤੁਹਾਨੂੰ ਬੁਲਾਇਆ ਜਾਂਦਾ, ਮੁੰਡੇ ਨੂੰ ਬੁਲਾਇਆ ਜਾਂਦਾ, ਤੁਹਾਡੇ ਘਰ ਵਾਲੇ ਨੂੰ ਬੁਲਾਇਆ ਜਾਂਦਾ, ਕੀ ਹੁਣ ਸਹੁਰਾ ਪਰਿਵਾਰ ਦੇ ਨਾਲ ਜਾਣ ਨੂੰ ਤਿਆਰ ਹੋ ਤੁਸੀਂ?
ਨਹੀਂ ਜੀ, ਨਹੀਂ, ਹੁਣ ਨਹੀਂ ਮੈਂ ਜਾਣਾ ਚਾਹੁੰਦੀ।
ਕਿਉਂ?
ਮੈਨੂੰ ਜਲੀਲ ਹੀ ਇੰਨਾ ਕਰਤਾ ਮੁੰਡੇ ਨਾਲ, ਥਾਂ ਥਾਂ ਤੇ ਬਦਨਾਮ ਕਰਤਾ, ਹੋਰਾਂ ਦੇ ਬਹੁਤਿਆਂ ਦੇ ਨਾਂ ਲਈ ਜਾਂਦੇ, ਉਹਦੇ ਨਾਲ ਸੀ, ਉਹਦੇ ਨਾਲ ਸੀ। ਘਰ 'ਚ ਉਹਦੇ ਕੋਲ ਮੋਬਾਇਲ ਫੜੀਚਿਆ, ਸਿਮ ਫੜੀਚਿਆ, ਕੋਈ ਵੀ ਨਜਾਇਜ਼। ਇਹਨਾਂ ਨੇ ਬਹੁਤ ਇੱਦਾਂ ਦੇ ਕੁਛ ਵੀਡੀਓ ਸੋਸ਼ਲ ਮੀਡੀਆ 'ਤੇ ਪਾਈ ਆ ਕਿ ਇਹਦੇ ਕੋਲ ਫੋਨ ਫੜੀਚੇ ਆ। ਕੋਈ ਫੋਨ ਨਹੀਂ ਫੜੀਚੇ, ਕਹਿੰਦੇ ਗੱਲ ਕਰਦੀ ਫੜੀ ਆ, ਕੋਈ ਗੱਲ ਕਰਦੀ ਨਹੀਂ ਫੜੀਚੀ। ਬਹੁਤ ਜਲੀਲ ਕਰਦਾ ਸੀਗਾ ਮੈਨੂੰ, ਕਹਿੰਦਾ ਤੈਨੂੰ ਮੈਂ ਥਾਣੇ ਫੜਾ ਦੇਣਾ ਵਾ। ਮੈਂ ਕਿਹਾ ਮੇਰਾ ਕਸੂਰ ਤਾਂ ਦੱਸੋ ਮੈਨੂੰ। ਤੇ ਹੁਣ ਸਾਰਾ ਕੁਛ ਮੁੱਕਰਦੇ ਆ, ਹੁਣ ਤਾਂ ਪੈਰਾਂ 'ਤੇ ਪਾਣੀ ਨਹੀਂ ਪੈਣ ਦਿੰਦਾ ਘਰ ਵਾਲਾ ਮੇਰਾ। ਉਹ ਫਿਰ ਅੱਜ ਵੀ ਕਹਿੰਦਾ ਮੈਂ ਸੱਚਾ ਵਾ। ਫਿਰ ਤੇ ਜੇ ਮੈਂ ਅੱਗੇ ਵੀ ਮੈਂ ਇੱਕ ਵਾਰੀ ਘਰੋਂ ਚਲੀ ਗਈ ਸੀਗੀ, ਇਸੇ ਕਰਕੇ ਗੁੱਸੇ ਨਾਲ ਹੀ ਚਲੀ ਗਈ ਸੀ। ਤਰੀਕਾਂ 'ਤੇ ਜਾਂਦੇ ਸੀਗੇ ਘਰ ਦੇ, ਕਦੀ ਮੈਨੂੰ ਕੀ ਕਹਿੰਦੇ ਸੀ, ਕਦੀ ਕੀ। ਮੈਂ ਪੁੱਛਦੀ ਸੀਗੀ ਵੀ ਕਿੱਥੇ ਚੱਲੇ, ਦੱਸਦੇ ਨਹੀਂ ਸੀਗੇ ਪਿਛਲੇ ਜਿਹੜੇ ਇਹਨਾਂ ਦੇ ਰੌਲੇ ਸੀਗੇ। ਜਦੋਂ ਮੈਨੂੰ ਪਤਾ ਲੱਗਿਆ ਤਾਂ ਮੈਨੂੰ ਘਰ ਵਾਲਾ ਮੇਰਾ ਕਹਿੰਦਾ ਤੇ ਸਹੁਰਾ ਕਹਿੰਦੇ ਤੂੰ ਘਰੋਂ ਨਿਕਲ ਜਾ, ਜਾਣਾ ਹੀ ਤਾਂ ਅਗਲੀਆਂ ਗਈਆਂ ਨੇ, ਤੂੰ ਵੀ ਨਿਕਲ ਜਾ। ਇਸੇ ਕਰਕੇ ਮੈਂ ਘਰੋਂ ਚਲੀ ਗਈ ਤੇ ਉਹ ਵੀ ਇਹਨਾਂ ਨੇ ਬਦਨਾਮ ਕਰਤਾ ਵੀ ਕਿਸੇ ਨਾਲ ਨਿਕਲ ਕੇ ਗਈ, ਉਹ ਵੀ ਇਹਨਾਂ ਨੇ ਨਾਂ ਪਾਤਾ। ਬਹੁਤ ਕੁਛ, ਬਹੁਤ ਕੁਛ ਇਹਨਾਂ ਨੇ ਕੀਤਾ ਵਾ।
ਹੁਣ ਕੀ ਫੈਸਲਾ ਲਿਆ ਫਿਰ ਹੁਣ?
ਮੈਂ ਫੈਸਲਾ ਲਿਆ ਵਾ ਵੀ ਹੁਣ ਮੈਂ ਮੁੰਡੇ ਨਾਲ ਜਿਹਦੇ ਨਾਲ ਬਦਨਾਮ ਕੀਤਾ ਉਹਦੇ ਨਾਲ ਹੀ ਰਹਿਣਾ ਚਾਹੁੰਦੀ ਹਾਂ।
ਨਹੀਂ, ਉਹਦੇ ਨਾਲ ਤਾਂ ਬਦਨਾਮ ਉਹ ਜਿਹੜੀ ਬੱਚਿਆਂ ਦੀ ਜ਼ਿੰਦਗੀ ਖਰਾਬ ਹੈ, ਕਿ ਬੱਚਿਆਂ ਦੇ ਤਰਸ ਨਹੀਂ ਆ ਰਿਹਾ ਹੈਗਾ?
ਬੱਚਿਆਂ ਨੂੰ ਤਰਸ ਆ ਰਿਹਾ ਵਾ, ਬੱਚੇ ਮੈਂ ਤਾਂ ਕਿਹਾ ਵਾ ਮੈਨੂੰ ਦਿਓ, ਮੈਂ ਰੱਖਣਾ ਚਾਹੁੰਦੀ ਹਾਂ, ਮੈਂ ਬੱਚੇ ਆਪੇ ਪਾਲ ਲੂੰਗੀ। ਬੱਚਿਆਂ ਦੇ ਤਰਸ ਆਉਂਦਾ ਵਾ। ਜੇ ਮੇਰੇ ਘਰ ਵਾਲਾ ਸਹੀ ਹੁੰਦਾ ਤਾਂ ਕਿਹਦਾ ਜੀਅ ਕਰਦਾ ਘਰ ਛੱਡਣ ਨੂੰ ਤੇ ਬੱਚੇ ਛੱਡਣ ਨੂੰ? ਜੇ ਮੇਰੇ ਨਾਲ ਸਹੀ ਰਹੀ ਜਾਂਦਾ, ਇੰਨਾ ਬਦਨਾਮ ਨਾ ਕਰਦਾ ਮੈਨੂੰ। ਜੇ ਮੈਂ ਹੁੰਦੀ ਮਾੜੀ ਫਿਰ ਵੀ ਚੱਲ ਮੈਂ ਮੰਨਦੀ ਵੀ ਹਾਂ ਮੇਰਾ ਕਸੂਰ ਸੀਗਾ, ਮੈਂ ਮਾੜੀ ਹਾਂ। ਜਦੋਂ ਮੈਂ ਮਾੜੀ ਹੈ ਹੀ ਨਹੀਂ ਸੀਗਾ, ਮੈਨੂੰ ਬੰਦੇ ਬੰਦੇ ਨਾਲ ਜਾਣ ਕੇ ਨਜਾਇਜ਼ ਕਹਿੰਦਾ ਸੀ ਤੂੰ ਉਹਦੇ ਨਾਲ ਗਲਤ ਆ, ਉਹਦੇ ਨਾਲ ਗਲਤ ਆ।
ਤੇ ਫੋਨ ਤਾਂ ਇਹਨਾਂ ਕੋਲ ਖੁਦ ਪਹਿਲਾਂ ਆਪਦਾ ਫੋਨ ਸੀ, ਮੈਨੂੰ ਤਾਂ ਇਹਨਾਂ ਨੇ ਦਿੱਤਾ ਹੀ ਨਹੀਂ ਹੋਇਆ ਸੀਗਾ। ਜਿਹੜਾ ਕਹੀ ਜਾਂਦੇ ਆ ਫੋਨ ਤੇ ਗੱਲ ਕਰੀਂਦੀ ਫੜੀਚੀ ਆ, ਕਹਿੰਦੇ ਕੋਈ ਗੱਲ ਕਰਦੀ ਨਹੀਂ, ਮੈਂ ਫੜੀ ਗਈ ਫੋਨ ਤੇ। ਨਜਾਇਜ਼ ਇਹਨਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾਤੀਆਂ ਵੀ ਬੰਦਿਆਂ ਨੂੰ ਫੜਾਉਂਦੀ ਆ, ਪਿਛਲੇ ਘਰਾਂ ਦਾ ਵੀ ਨਾਂ ਲੈ ਤਾ, ਕਹਿੰਦੇ ਉਹਨਾਂ ਨੂੰ ਫੜਾਉਂਦੀ ਆ, ਪੁਲਿਸ 'ਚ ਫੋਨ ਲਾਉਂਦੀ ਸੀ। ਉਹ ਨਜਾਇਜ਼ ਮੇਰਾ ਉਹਦੇ ਤੇ ਪਾਇਆ ਜਾਂਦਾ ਪਿਆ। ਕਦੀ ਕਹਿੰਦੇ ਮੁੰਡੇ ਨੂੰ ਮਰਵਾਉਣ ਲੱਗੀ ਸੀਗੀ। ਬਹੁਤ ਕੁਛ ਇਹਨਾਂ ਨਜਾਇਜ਼ ਮੇਰੇ ਤੇ ਪਾਤਾ ਵਾ। ਇੱਦਾਂ ਦੀ ਕੋਈ ਗੱਲਬਾਤ ਹੈ ਨਹੀਂ ਗੀ। ਇਹ ਬਸ ਕਿਸੇ ਦੇ ਮਗਰ ਲੱਗ ਕੇ ਬਹੁਤ ਕੁਛ ਕਰ ਰਹੇ ਨੇ, ਬਹੁਤ ਬਦਨਾਮ ਕੀਤਾ ਜਾ ਰਿਹਾ ਮੈਨੂੰ।
ਜਿਹੜੀ ਤੂੰ ਕਹੀ ਵੀ ਮੁੰਡੇ ਨਾਲ ਖੁਦ ਗਈਆਂ, ਵੀ ਉਹਨਾਂ ਦੇ ਪਰਿਵਾਰ ਦਾ ਵਿੱਚ ਕੋਈ ਰੋਲ ਨਹੀਂ?
ਨਹੀਂ ਜੀ, ਉਹਨਾਂ ਦੇ ਪਰਿਵਾਰ ਨੂੰ ਤਾਂ ਪਤਾ ਹੀ ਨਹੀਂ ਸੀਗਾ ਇਸ ਗੱਲ ਦਾ। ਇਹਨਾਂ ਨੇ ਮਾਂ ਮੁੰਡੇ ਦੇ ਮਾਂ ਦਾ ਨਾਂ ਪਾਇਆ ਵਾ। ਉਹ ਤਾਂ ਮੇਰੇ ਕੋਲ ਉਂਝ ਆ ਜਾਂਦੀ ਸੀਗੀ ਕਿਸੇ ਟਾਈਮ, ਦੁੱਖ ਸੁੱਖ ਅਸੀਂ ਕਰ ਲੈਣਾ। ਉਹਨੇ ਤਾਂ ਅੱਜ ਤੱਕ ਮੇਰੇ ਨਾਲ ਕੋਈ ਇੱਦਾਂ ਦੀ ਗੱਲਬਾਤ ਹੀ ਨਹੀਂ ਕੀਤੀ ਸੀ। ਕੋਈ ਮਾਂ ਪਿਓ ਕਹਿੰਦਾ ਵਾ ਮੁੰਡੇ ਨੂੰ ਜਾਂ ਕੁੜੀ ਨੂੰ ਤੂੰ ਇੱਦਾਂ ਦਾ ਕੰਮ ਕਰ? ਕੋਈ ਨਹੀਂ ਕਹਿੰਦਾ। ਇਹਨਾਂ ਨਜਾਇਜ਼ ਉਹਨਾਂ ਦੇ ਪਰਿਵਾਰ ਨੂੰ ਵੀ ਨਜਾਇਜ਼ ਇੰਨਾ ਬਦਨਾਮ ਕਰਤਾ ਤੇ ਮਾਰਨ ਦੀਆਂ ਧਮਕੀਆਂ ਵੀ ਬਹੁਤ ਜ਼ਿਆਦਾ ਦਿੰਦੇ ਆ। ਕਹਿੰਦੇ ਵੀ ਅਸੀਂ ਬੰਦੇ ਪਵਾਉਣੇ ਆ ਤੇ ਮਾਰਨ ਦੀਆਂ ਧਮਕੀਆਂ ਦਿੰਦੇ ਆ। ਜੇ ਕੱਲ੍ਹ ਨੂੰ ਕੁਛ ਵੀ ਲੜਕੇ ਦੇ ਪਰਿਵਾਰ ਨੂੰ ਹੁੰਦਾ ਵਾ ਤੇ ਇਹ ਖੁਦ ਜ਼ਿੰਮੇਵਾਰ ਆ। ਜੇ ਮੈਨੂੰ ਕੱਲ੍ਹ ਨੂੰ ਕੁਛ ਹੁੰਦਾ ਤੇ ਖੁਦ ਸਾਰਾ ਪਰਿਵਾਰ ਜ਼ਿੰਮੇਵਾਰ ਆ। ਇਹਨਾਂ ਨੇ ਸਾਨੂੰ ਧਮਕੀਆਂ ਵੀ ਦਿੱਤੀਆਂ ਵਾ ਵੀ ਅਸੀਂ ਬੰਦੇ ਪਵਾਉਣੇ ਆ, ਇਹ ਖੁਦ ਜ਼ਿੰਮੇਵਾਰ ਹੋਣਗੇ ਜੇ ਕੱਲ੍ਹ ਨੂੰ ਕੁਛ ਵੀ ਮੁੰਡੇ ਦੇ ਪਰਿਵਾਰ ਨੂੰ ਹੋ ਗਿਆ ਤਾਂ।
ਇੱਕ ਭੈਣ ਜੀ, ਇਹ ਗੱਲ ਦੱਸੋ ਵੀ ਜਿਹੜੇ ਤੁਸੀਂ ਕਿਹਾ ਵੀ ਅਸੀਂ ਆਪਦੀ ਪ੍ਰੋਡਕਸ਼ਨ ਵਾਸਤੇ ਹਾਈ ਕੋਰਟ ਦੇ ਵਿੱਚ ਪਹੁੰਚ ਕੀਤੀ ਆ, ਇਹ ਕਿਤੇ ਤੁਸੀਂ ਆਪਣੇ ਸਹੁਰਾ ਪਰਿਵਾਰ ਨੂੰ ਡਰਾਉਣ ਵਾਸਤੇ ਜਾਂ ਗੁੰਮਰਾਹ ਕਰਨ ਵਾਸਤੇ ਝੂਠ ਤਾਂ ਨਹੀਂ ਬੋਲਦੇ?
ਹਾਂਜੀ,
ਤੁਹਾਡੇ ਕੋਲ ਸਬੂਤ ਹੈ ਕੋਈ?
ਹਾਂਜੀ, ਆਹ ਦੇਖੋ ਜੀ, ਸਬੂਤ ਹੈਗੇ ਆ ਜੀ, ਝੂਠ ਨਹੀਂ ਬੋਲ ਰਿਹਾ, ਦੇਖੋ ਜੀ।
ਇਹ ਹਰਿਆਣਾ ਹਾਈ ਕੋਰਟ ਦਾ ਕਾਗਜ਼ ਹੈ।
ਆਹ ਦੇਖੋ ਜੀ। ਆਹ ਦੇਖੋ ਜੀ, ਸਾਰੇ ਸਬੂਤ ਆ ਮੇਰੇ ਕੋਲ, ਮੈਂ ਝੂਠ ਨਹੀਂ ਬੋਲ ਰਹੀ।
ਤੁਸੀਂ ਕਾਫੀ ਕਾਗਜ਼ਾਤ ਜਿਹੜੇ ਹਰਿਆਣਾ ਹਾਈ ਕੋਰਟ ਦੇ, ਇਹ ਤਾਂ ਹੈ ਠੀਕ ਆ ਜੀ।
ਹਾਂਜੀ।
ਹਰਿਆਣਾ ਹਾਈ ਕੋਰਟ ਦੇ ਕਾਗਜ਼ ਆ, ਇਹ ਤੁਹਾਨੂੰ ਉੱਥੇ ਤੱਕ ਪਹੁੰਚ ਕਰਨ ਦੀ ਕੀ ਲੋੜ ਪੈ ਗਈ?
ਜੇ ਉੱਥੋਂ ਤੱਕ ਨਾ ਮਜਬੂਰ ਕਰਦੇ ਇੰਨਾ ਨਜਾਇਜ਼, ਜਦੋਂ ਮੁੰਡੇ ਨਾਲ ਅਸੀਂ ਇਹ ਡਿਸਾਈਡ ਕਰਨਾ ਹੀ ਨਹੀਂ ਸੀਗਾ ਜੇ ਸਾਨੂੰ ਇੰਨਾ ਮਜਬੂਰ ਨਾ ਕਰਦੇ। ਮੁੰਡੇ ਤੇ ਨਜਾਇਜ਼ ਤੇ ਦਰਖਾਸਤ ਲਾਈ ਆ ਜਿਵੇਂ ਬਾਅਦ ਚ ਡਿਸੀਜਨ ਲਿਆ ਵਾ ਜੀ। ਮੁੰਡੇ ਨੂੰ ਫਸਾਉਂਦੇ ਸੀਗੇ। ਮੁੰਡੇ ਦਾ ਕੋਈ ਕਸੂਰ ਨਹੀਂ। ਜੇ ਹੁਣ ਕੱਲ ਨੂੰ ਫਿਰ ਵੀ ਕੁਝ ਹੁੰਦਾ ਵਾ, ਮੁੰਡੇ ਨੂੰ ਕੁਝ ਹੁੰਦਾ ਜਾਂ ਮੈਨੂੰ ਵੀ, ਮੇਰੀ ਜਾਨ ਨੂੰ ਖਤਰਾ ਵਾ। ਇਹਨਾਂ ਨੇ ਚੌਂਕੀ ਵੀ ਇਹ ਗੱਲ ਕਹੀ ਆ ਕਿ ਅਸੀਂ ਕੱਲ ਨੂੰ ਮਰ ਗਏ ਤੇ ਇਹਨਾਂ ਦੇ ਇਹ ਜ਼ਿੰਮੇਵਾਰ ਹੋਊਗੀ। ਇਹ ਆਪਦਾ ਖੁਦ ਜ਼ਿੰਮੇਵਾਰ ਹੋਣਗੇ। ਕੱਲ ਨੂੰ ਕੁਝ ਵੀ ਇਹਨਾਂ ਦੇ ਪਰਿਵਾਰ ਨੂੰ ਹੁੰਦਾ, ਖੁਦ ਜ਼ਿੰਮੇਵਾਰ ਆ। ਜੇ ਸਾਡੇ ਪਰਿਵਾਰ, ਮੁੰਡੇ ਦੇ ਪਰਿਵਾਰ ਨੂੰ ਜਾਂ ਮੈਨੂੰ ਕੁਝ ਹੁੰਦਾ ਤੇ ਇਹਨਾਂ ਦੀ ਜ਼ਿੰਮੇਵਾਰੀ ਹੈ, ਕਿਉਂ ਸਾਡੇ ਮੁੰਡੇ ਤੇ ਕੋਈ ਕਿਸੇ ਨਾਲ ਦੁਸ਼ਮਣੀ ਹੈ ਨਹੀਂ ਗੀ, ਖੁਦ ਆਪ ਜ਼ਿੰਮੇਵਾਰ ਹੋਣਗੇ।
ਕੀ ਤੁਹਾਨੂੰ ਲੱਗਦਾ ਤੁਹਾਨੂੰ ਸਹੁਰੇ ਪਰਿਵਾਰ ਤੋਂ ਕੋਈ ਖਤਰਾ ਹੋ ਸਕਦਾ ਜਾਂ ਮੁੰਡੇ ਨੂੰ ਜਿਹਦੇ ਨਾਲ ਤੁਸੀਂ ਰਹਿ ਰਹੇ ਹੋ ਉਹ ਮੁੰਡੇ ਦੇ ਨੂੰ ਜਾਨ ਨੂੰ ਖਤਰਾ ਹੋ ਸਕਦਾ?
ਹਾਂਜੀ ਹਾਂਜੀ, ਇਹਨਾਂ ਨੇ ਕਿਹਾ ਵਾ, ਕਹਿੰਦਾ ਅਸੀਂ ਮੁੰਡੇ ਨੂੰ ਮਾਰ ਦੇਣਾ, ਮੁੰਡਾ ਵੀ ਨਹੀਂ ਛੱਡਣਾ ਤੇ ਨਾ ਹੀ ਤੈਨੂੰ ਛੱਡਣਾ। ਕਹਿੰਦੇ ਅਸੀਂ ਬੰਦੇ ਗੁੰਡੇ ਪਵਾ ਕੇ ਤੈਨੂੰ ਵੀ ਮਰਵਾ ਦੇਣਾ ਵਾ।
ਹੂੰ ਹੂੰ
ਤੇ ਮੁੰਡੇ ਨੂੰ ਵੀ ਇਹੀ ਵਾਰ-ਵਾਰ ਕਹਿੰਦੇ ਆ, ਕੋਈ ਨਾ ਤੈਨੂੰ ਅਸੀਂ ਬਾਅਦ ਚ ਦੱਸਾਂਗੇ।
ਹੂੰ
ਮੁੰਡੇ ਦਾ ਕੋਈ ਕਸੂਰ ਨਹੀਂ। ਮੁੰਡਾ ਜਦੋਂ ਮੈਨੂੰ ਲੈ ਕੇ ਨਹੀਂ ਗਿਆ ਸੀ, ਖੁਦ ਮੈਂ ਆਪ ਘਰੋਂ ਚੱਲ ਕੇ ਖੁਦ ਗਈ ਹਾਂ।
ਹੂੰ ਹੂੰ
ਮੁੰਡਾ ਨਹੀਂ ਮੈਨੂੰ ਲੈ ਕੇ ਗਿਆ ਸੀਗਾ ਜੀ।
ਹੂੰ।
ਮੁੰਡੇ ਨਾਲ ਤਾਂ ਮੈਂ ਹੁਣ ਡਿਸੀਜਨ ਬਾਅਦ ਚ ਲਿਆ ਵਾ, ਜਦੋਂ ਇਹਨਾਂ ਦਰਖਾਸਤਾਂ ਲਾਈਆਂ ਵਾ, ਨਜਾਇਜ਼ ਬਦਨਾਮ ਕੀਤਾ ਵਾ, ਉਸ ਤੋਂ ਬਾਅਦ ਮੁੰਡੇ ਨਾਲ ਮੈਂ ਰਹਿਣ ਲੱਗੀ ਆ।
ਰਿਲੇਸ਼ਨਸ਼ਿਪ ਵਾਲੇ ਬਾਅਦ ਚ ਮੈਂ ਆਰਡਰ ਕਰਵਾਇਆ ਜੀ। ਮੇਰੀ ਜਾਨ ਨੂੰ ਖਤਰਾ ਸੀਗਾ, ਮੁੰਡੇ ਦੀ ਜਾਨ ਨੂੰ ਖਤਰਾ ਸੀਗਾ। ਮਾਰਨ ਦੀਆਂ ਧਮਕੀਆਂ ਦਿੰਦੇ ਸੀਗੇ ਵੀ ਅਸੀਂ ਤੁਹਾਨੂੰ ਮਾਰ ਦੇਣਾ ਵਾ।
ਠੀਕ। ਹਾਂਜੀ, ਇੱਕ ਤੁਹਾਡੇ ਹੱਥ ਵਿੱਚ ਉਹ ਤਸਵੀਰਾਂ ਵਾ, ਇਹ ਕੀ ਆ ਜੀ ਇਹ?
ਜੀ ਇਹ ਤਸਵੀਰਾਂ ਹੈਗੀਆਂ ਵਾ, ਇਹ ਮੇਰੇ ਦਿਓਰ ਨਾਲ ਆ। ਦੇਖੋ ਜੀ, ਇਹਨਾਂ ਨੇ ਮੈਨੂੰ ਕੋਰਟ 'ਚ ਨਜਾਇਜ਼ ਬਦਨਾਮ ਕੀਤਾ ਗਿਆ ਵਾ ਵੀ ਇਹ ਵਿਆਹ ਇਸ ਕੁੜੀ ਨਾਲ ਹੋਇਆ, ਇਹ ਦਿਓਰ ਆ ਮੇਰਾ ਜੀ। ਤੇ ਮੇਰੇ ਘਰ ਵਾਲੇ ਦਾ ਪਹਿਲਾਂ ਵਿਆਹ ਜਿਹੜਾ ਹੋਇਆ ਸੀਗਾ ਉਸ ਬੁੜੀ ਕੋਲ ਪੇਸ਼ ਕੀਤਾ ਗਿਆ ਵਾ ਵੀ ਇਹ ਮੇਰੇ ਘਰ ਵਾਲੀ ਨਹੀਂ ਹੈਗੀ, ਵੀ ਇਹ ਤਾਂ ਛੋਟੇ ਦੇ ਘਰ ਵਾਲੀ ਆ। ਤੇ ਨਜਾਇਜ਼ ਇਹ ਮੇਰੇ ਨਾਲ ਆਹ ਜਲੀਲ ਕੀਤਾ ਗਿਆ ਕੋਰਟ ਵਿੱਚ ਵੀ। ਜਿਹੜਾ
ਅੱਛਾ, ਕੋਰਟ ਦੇ ਵਿੱਚ ਤੁਹਾਨੂੰ ਗੁੰਮਰਾਹ ਕਰਤਾ ਕੀਤਾ ਗਿਆ?
ਹਾਂਜੀ ਹਾਂਜੀ, ਵੀ ਇਹ ਛੋਟੇ ਦੇ ਘਰ ਵਾਲੀ ਆ, ਵੀ ਮੇਰੇ ਘਰ ਵਾਲੀ ਨਹੀਂ ਹੈਗੀ।
ਇਹ ਤੁਹਾਡੇ ਘਰ ਵਾਲਾ ਹੈ ਨਹੀਂਗਾ?
ਨਹੀਂ ਜੀ, ਇਹ ਮੇਰਾ ਦਿਓਰ ਆ।
ਇਹ ਫੋਟੋ ਕਰਾਉਣ ਦਾ ਮਕਸਦ ਕੀ ਸੀ ਇਹ?
ਜੀ ਇਹਨਾਂ ਨੇ ਫੋਟੋਆਂ ਜਾਣ ਕੇ ਮੇਰੇ ਕੋਲ ਕਰਵਾਈਆਂ ਵਾ, ਲੈ ਕੇ ਗਏ ਸੀਗੇ, ਕਹਿੰਦਾ ਮੇਰਾ ਘਰ ਵਾਲਾ ਕਹਿੰਦਾ ਮੇਰੇ ਨਾਲ ਫੋਟੋਆਂ ਕਰਵਾ, ਤੇ ਫਿਰ ਬਾਅਦ ਚ ਆਪ ਬਾਹਰ ਨਿਕਲ ਗਿਆ ਤੇ ਦਿਓਰ ਮੈਨੂੰ ਕਹਿੰਦਾ ਤੂੰ ਫੋਟੋਆਂ ਕਰਵਾ ਲਾ।
ਹਾਂ। ਹੂੰ। ਹੂੰ।
ਮੈਨੂੰ ਇਸ ਗੱਲ ਦਾ ਨਹੀਂ ਪਤਾ ਸੀ ਵੀ ਇਹ ਕੋਰਟ 'ਚ ਫੋਟੋਆਂ ਜਾਣੀਆਂ, ਜਿਹੜਾ ਇਹਨਾਂ ਨੂੰ ਪਿੱਛੋਂ ਪੁਲਿਸ ਤੰਗ ਕਰਦੀ ਸੀ ਵੀ ਜਿਹੜੇ ਤੁਹਾਡੇ ਘਰ ਵਾਲੀ ਘਰੇ ਆ ਉਹ ਕਿਹਦੇ ਘਰ ਵਾਲੀ ਆ।
ਹੂੰ।
ਨਜਾਇਜ਼ ਫੋਟੋਆਂ ਕਰਾ ਕੇ ਦਿਓਰ ਮੇਰੇ ਨਾਲ ਤੇ ਇਹਨਾਂ ਨੇ ਕੋਰਟ 'ਚ ਪੇਸ਼ ਕੀਤੀਆਂ ਵਾ ਵੀ ਉਹ ਤਾਂ ਮੇਰੇ ਛੋਟੇ ਦੇ ਘਰ ਵਾਲੀ ਆ, ਵੀ ਇਹਦੇ ਘਰ ਵਾਲੀ ਨਹੀਂ ਹੈਗੀ ਜਿਹੜਾ ਬੱਬੂ ਮੰਗਲ ਸਿੰਘ ਆ।
ਹੂੰ।
ਜੀ ਇਹ ਤਾਂ ਇਸ ਕਰਕੇ ਇਹਨਾਂ ਨੇ ਫੋਟੋਆਂ ਕਰਵਾਈਆਂ ਵਾ ਵੀ ਅਸੀਂ ਬਚ ਜਾਵਾਂਗੇ।
ਹੂੰ। ਤੇ ਤੁਸੀਂ ਫਿਰ ਜਦੋਂ ਤੁਹਾਨੂੰ ਪਤਾ ਲੱਗਿਆ, ਤੁਸੀਂ ਵਿਰੋਧ ਨਹੀਂ ਕੀਤਾ ਵੀ ਆਹ ਤੁਸੀਂ ਮੇਰੇ ਨਾਲ ਕੀ ਕਰ ਰਹੇ ਹੋ?
ਕਿਹਾ ਸੀ ਮੈਨੂੰ ਸਰ ਕਹਿੰਦੇ ਸੀਗੇ ਵੀ ਤੂੰ ਘਰੋਂ ਚਲੀ ਜਾ, ਕਹਿੰਦੇ ਉਹ ਵੀ ਦੋ ਚਲੀਆਂ ਕਿ ਤੂੰ ਵੀ ਘਰੋਂ ਚਲੀ ਜਾ, ਅਸੀਂ ਕਿਹੜਾ ਤੇਰੇ ਨਾਲ ਧੱਕਾ ਕਰਦੇ ਆ।
ਹੂੰ।
ਮੈਂ ਫਿਰ ਵੀ ਜੇਰਾ ਕਰਕੇ ਘਰ ਮੱਲੀ ਆਈ ਵੀ ਹੁਣ ਬੱਚੇ ਆ, ਮੈਂ ਕੀ ਘਰ ਛੱਡ ਕੇ ਜਾਣਾ, ਪਰ ਫਿਰ ਵੀ ਮੈਨੂੰ ਤੰਗ ਪਰੇਸ਼ਾਨ ਕਰਨ ਲੱਗ ਗਿਆ।
ਹੂੰ। ਪਰ ਦੇਖੋ, ਗੱਲ ਇਹ ਹੈਗੀ ਵੀ ਤੁਸੀਂ ਤਾਂ ਆਪਣੇ ਆਸ਼ਕੀ ਦੇ ਚਾਅ ਦੇ ਵਿੱਚ ਉਹ ਮੁੰਡੇ ਨਾਲ ਚਲੇ ਗਏ ਹਨਾ, ਜਾਂ ਤੁਸੀਂ ਕਿ ਮੰਨਿਆ ਵੀ ਮੈਨੂੰ ਪਰਿਵਾਰ ਤੰਗ ਕਰਦਾ ਸੀਗਾ, ਪਰ ਉਸ ਜਿਹੜੇ ਮੁੰਡੇ ਦੇ ਖਿਲਾਫ, ਜਿਹੜੇ ਪਰਿਵਾਰ ਦੇ ਖਿਲਾਫ ਦਰਖਾਸਤਾਂ ਦਿੱਤੀਆਂ, ਉਹਨਾਂ ਦਾ ਕੀ ਕਸੂਰ ਆ ਜੀ?
ਹਾਂਜੀ। ਨਹੀਂ, ਜੋ ਕੋਈ ਦਰਖਾਸਤ ਨਜਾਇਜ਼ ਲਾਈਆਂ ਗਈਆਂ ਵਾ, ਕੋਈ ਮੁੰਡੇ ਵਾਲੇ ਦਾ ਕਸੂਰ ਹੈ ਨਹੀਂਗਾ, ਕੋਈ ਉਹਨਾਂ ਤੇ ਕਾਰਵਾਈ ਨਾ ਕੀਤੀ ਜਾਵੇ, ਨਜਾਇਜ਼ ਫਸਾਇਆ ਜਾ ਰਿਹਾ ਮੁੰਡੇ ਨੂੰ, ਨਜਾਇਜ਼ ਘਰ ਦੇ ਪਰਿਵਾਰ ਨੂੰ ਤੰਗ ਪਰੇਸ਼ਾਨ ਕਰਦੇ ਆ।
ਹੂੰ। ਹੂੰ।
ਪੁਲਿਸ ਮੇਰੇ ਨੇ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਸੁਣੀ। ਮੈਂ ਗਈ ਵੀ ਸੀਗੀ ਚੌਂਕੀ, ਬਿਆਨ ਵੀ ਦੇ ਕੇ ਆਈ ਵੀ ਮੁੰਡੇ ਦਾ ਕੋਈ ਕਸੂਰ ਨਹੀਂ, ਨਾ ਮੁੰਡਾ ਮੈਨੂੰ ਲੈ ਕੇ ਗਿਆ।
ਹੂੰ।
ਧੱਕੇ ਨਾਲ ਸਰਪੰਚ ਵੀ ਚੌਂਕੀ ਵਾਲੇ ਵੀ ਕਹਿੰਦੇ ਸੀਗੇ ਵੀ ਤੂੰ ਉਸ ਘਰ 'ਚ ਵਾਪਸ ਚਲੀ ਜਾ, ਤੂੰ ਮੰਨ ਤੈਨੂੰ ਮੁੰਡਾ ਲੈ ਕੇ ਗਿਆ। ਮੁੰਡਾ ਜਦੋਂ ਮੈਨੂੰ ਲੈ ਕੇ ਨਹੀਂ ਗਿਆ, ਮੈਂ ਕਿੱਦਾਂ ਕਹਿ ਦੇਵਾਂ ਮੈਨੂੰ ਮੁੰਡਾ ਲੈ ਕੇ ਗਿਆ ਵਾ।
ਹੂੰ।
ਕੱਲ੍ਹ ਨੂੰ ਕੋਈ ਵੀ ਗੱਲਬਾਤ ਹੁੰਦੀ ਆ, ਉਹਨਾਂ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ। ਮੈਂ ਖੁਦ ਆਪਦੇ ਆਪ ਗਈ ਆ, ਮੈਨੂੰ ਕੋਈ ਮੁੰਡਾ ਲੈ ਕੇ ਨਹੀਂ ਗਿਆ। ਇਹ ਤਾਂ ਨਜਾਇਜ਼ ਮੈਨੂੰ ਫਸਾਇਆ ਗਿਆ ਵੀ ਮੁੰਡਾ ਤੈਨੂੰ ਲੈ ਕੇ ਗਿਆ। ਮੈਂ ਕਿਹਾ ਨਹੀਂ ਲੈ ਕੇ ਗਿਆ ਮੈਨੂੰ ਮੁੰਡਾ।
ਠੀਕ।
ਹਾਂਜੀ।